ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਕਾਦੀਆਂ ਦੇ ਬੈਂਕ ਆਫ ਬੜੋਦਾ ਤੋਂ ਤੁਹਾਨੂੰ ਦੱਸਦੇ ਕਿ ਪਿਛਲੇ 3 ਮਹੀਨੇ ਤੋਂ ਪ੍ਰੇਸ਼ਾਨ ਹੋਏ ਲੋਕਾਂ ਨੇ ਬੈਂਕ ਦੇ ਬਾਹਰ ਗੁਰਦਾਸਪੁਰ ਵਿੱਚ ਕਰਦੇ ਹੋਏ ਜ਼ੋਰਦਾਰ ਨਾਰੇਬਾਜ਼ੀ ਕੀਤੀ ਹੈ ਮਾਮਲਾ ਬੈਂਕ ਦੇ ਇੱਕ ਮੁਲਾਜ਼ਮ ਦੇ ਵੱਲੋਂ ਕਈ ਲੋਕਾਂ ਨਾਲ ਕਰੋੜਾਂ ਦੀ ਠੱਗੀ ਕਰਕੇ ਫਰਾਰ ਹੋਣ ਦਾ ਸਾਹਮਣੇ ਆ ਰਿਹਾ ਹੈ ਇਹ ਮੁਲਾਜ਼ਮ ਲੋਕਾਂ ਦੇ ਕੋਲੋਂ ਅਕਾਊਂਟ ਵਿੱਚ ਜਮ੍ਹਾਂ ਕਰਾਉਣ ਅਤੇ ਐਂਟਰੀ ਬਣਾਉਣ ਦੇ ਨਾਂ ਤੇ ਪੈਸੇ ਲੈਂਦਾ ਸੀ ਅਤੇ ਪੈਸੇ ਜਮ੍ਹਾਂ ਵੀ ਨਹੀਂ ਕਰਾਉਂਦਾ ਸੀ ਅਫੀਸ਼ੀਅਲ ਜਿਸ ਨੂੰ ਰੋਲਾ ਪੈਣਾ ਸ਼ੁਰੂ ਹੋਇਆ ਤਾਂ ਬੈਂਕ ਦਾ ਇਹ ਮੁਲਾਜ਼ਮ ਨੌਕਰੀ ਛੱਡ ਕੇ ਉਹ ਤੋਂ ਫਰਾਰੀ ਹੋ ਗਿਆ ਪਰ ਤੁਹਾਨੂੰ ਇੱਥੇ ਦੱਸ ਦਈਏ ਕਿ ਲੋਕਾਂ ਦੀ ਸ਼ਿਕਾਇਤ ਤੇ ਥਾਣਾ ਕਾਦੀਏ ਦੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ A1 ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਦੇ ਕਾਦੀਆਂ ਤੋਂ ਲਾਪਤਰੀ ਫੂਜੀਪੁਰ ਦੀ ਰਿਪੋਰਟ ਅੱਜ ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ ਤੇ ਇਹਨਾਂ ਦਾ ਤਕਰੀਬਨ 3.5 ਲੱਖ ਰੁਪਏ ਆ ਸੀ ਅਕਾਊਂਟ ਵਿੱਚ ਤੇ ਜਦੋਂ ਇਹਨਾਂ ਨੇ ਜਮਾ ਕਰਾਇਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ 3.5 ਲੱਖ ਇਹਨਾਂ ਕੋਲ ਸਟੇਟਮੈਂਟ ਆਉਦੀ ਪੈਸਿਆਂ ਦੀ ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ ਸਾਡਾ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਇਹਨਾਂ ਨੂੰ ਅਵਲਵ ਹੋ ਉੱਥੇ ਆਤਾਰੀ ਕਰਾਉਣੀ ਆ ਕੁੱਛ ਕਰਾਉਣਾ ਵਾ ਪਰ ਅਸੀਂ ਇਹਨਾਂ ਕੋ ਲੈਣ ਦੇ ਰਾਂ ਬੈਂਕ ਕੋ ਪਰ ਇਹ ਸਾਨੂੰ ਕੁਝ ਨਹੀਂ ਦੱਸ ਰਿਹਾ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬੜੋਦਾ ਆਲਿਆ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆ ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹੀ ਕਹਿੰਦੇ ਆਪਾਂ ਹਾਂਜੀ ਕੀ ਦੱਸਾਂ ਮੈਂ ਨਾਂ ਦਾ ਬਲਜਿੰਦਰ ਸਿੰਘ ਆ ਪਿੰਡ ਕੋਟੋਟਲ ਮੱ ਤੇ ਮੇਰੀ ਨੌ ਦੇ ਨਾਮ ਖਾਤਾ ਹੈਗਾ 4.5 ਲੱਖ ਰੁਪਇਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਤੇ ਕਾਪੀ ਤੁਹਾਡੀ ਨਵੀਂ ਬਣਨੀ ਆ ਉਹ ਚੜਾਏ ਨਹੀਂ ਮੁਰਕੇ ਹੁੰਦੇ ਨੇ ਕਾਪੀ ਅੱਜ ਬਣਨੀ ਵਾਰੀਸ਼ਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਇਆ ਸਾਡੇ ਕਿਸੇ ਦਰਨੇ ਪਾਇਆ ਅਕਾਊਂਟ ਦੇ ਵਿੱਚ ਜਮ੍ਹਾਂ ਆ ਗਿਆ ਇੱਥੇ ਉਸ ਤੋਂ ਬਾਅਦ ਇਹਨਾਂ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ 2 ਲੱਖ ਰੁਪਇਆ ਵੀ ਕਰਤਾ 6.5 ਲੱਖ ਰੁਪਇਆ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਆ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ ਦਹਾਕਾਂ ਦਿਨਾਂ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਕਿਦਾਂ ਗਿਆ ਜਾਂਦ ਸੜਕੇ ਜਾ ਕੇ ਉੱਥੇ ਬੈਠੇ ਇਹ ਕਹੀ ਨਾ ਗਰੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ ਜੇ ਤੇ ਸਾਡੇ ਪੈਸੇ ਦੇ ਦਤੇ ਨਹੀਂ ਤੇ ਅਸੀਂ ਧਰਨਾ ਲਾ ਦੇਣਾ ਮੈਂ ਧਰਰਾ ਇਹ ਨਹੀਂ ਆ ਵਿਕਦੇ ਦੋ ਦਿਨ ਭਾਵੇਂ ਮਹੀਨਾ ਚੱਲੇ ਤੇ ਪੈਸੇ ਦਸ ਦਿਨ ਚੱਲੇ ਅਸੀਂ ਮੁਰਤੇ ਉੱਠਣਾ ਨਹੀਂ ਗਾ ਜਨਾਂ ਜੇ ਸਾਨੂੰ ਇਨਸਾਫ ਨਾ ਮਿਲਿਆ ਵਜਨ ਰਾਜ ਜੀ ਕਦੋਂ ਪੈਸੇ ਜਿਵੇਂ ਕਰਾਇਏ ਕਿੰਨੇ ਕਰਾਇਆ ਪੈਸੇ ਬਾਅਦ ਚ ਦੇ ਦੋਆਂ ਕਰਾਇਆ ਮੈਂ ਆਪ ਰੀਗ ਰਿੰਦਾ ਮੈਂ ਉਧਰ ਆਇਆ ਹਾਂ ਤੇ ਮੈਂ ਐਂਟਰੀ ਕਰਾਈ ਹੈ ਇੱਥੇ ਜਾ ਕੇ ਸਰਬ 1900 ਰੁਪਏ ਲਾ ਗਿਆ 2 ਲੱਖ 1.5 ਲੱਖ ਰੁਪਏ ਵਿੱਚ ਕਦਮ ਹੋਇਆ ਮੇਜਰ ਸਾਨੂੰ ਆਖਿਆ ਮੈਂ ਹੈ 100 ਲੱਖ ਮੇਰਾ ਕਤਮ ਹੋ ਗਿਆ ਇੰਟਰੀ ਕਰਾਈ ਮੇਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮੇਜਰਾਂ ਦੇ ਉਹ ਕਰ ਕੈਸੀ ਨਹੀਂ ਪੁੱਛਿਆ ਆਂਦਾ ਕੁਝ ਸਕੀਮ ਲੱਗ ਜਾਂਦੀ ਏ ਤੇਰੇ ਅਕਾਊਂਟ ਚਾ ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਦੇ ਡੇਟਾ ਤੇਰੇ ਇਹਨੇ ਪੈਸੇ ਆ ਗਏ ਆ ਹਾਂ ਤੇ ਆ ਜਾਣਗੇ ਕਾਊਂਟ ਦੇਖ ਇਹ ਕੋਈ ਪਿਆਰੀ ਆ ਇਹ ਸਾਰੇ ਚਾਹ ਉਪਰ ਆ ਇਹਨਾਂ ਹੁੰਦੇ ਨੇ ਗੱਲ ਇਹਨੇ ਕਿਉਂ ਨਾ ਪੜਿਆ ਇਹਨਾਂ ਫੜਨਾ ਚਾਹੀਦਾ ਸੀ ਉੱਥੇ ਦੀ ਜੋ ਤੇ ਤੇਰੇ ਨਾਮ ਨਹੀਂ ਪਤਾ ਕਾਜਿੰਦੇ ਨਾਵ ਨਹੀਂ ਭਗਾ ਅੱਛਾ ਬੈਗ ਵਾਲੇ ਕੀ ਕਹਿੰਦੇ ਨੇ ਦੇਖ ਲੈ ਉਹ DNAਏ ਇਹ ਅੰਮ੍ਰਿਤਸਰੋਂ ਅੱਜ ਇੱਕ ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਆਂਦੇ ਇਹ ਅੰਮ੍ਰਿਤਸਰੋਂ ਆਏ ਹੀ ਆਂਦੇ ਇੱਕ ਮਹੀਨਾ ਦਾ ਤੈਨੂੰ ਪੈਸੇ ਮਿਲ ਜਾਣਗੇ ਆ ਤਿੰਨ ਮਹੀਨੇ ਹੋ ਗਏ ਆ ਕੋਈ ਪੈਸੇ ਨਹੀਂ ਦੇਣ ਦੇ ਇਹ ਜੁਮੀਰ ਬੈਂਕਾਂ ਗਈਏ ਬੈਗ ਨੂੰ ਪੈਸੇ ਦਵਾ ਕਰਾਇਆ ਇਹ ਥੋੜਾ ਸਾਰੇ ਬੈਗ ਕਢਾ ਕੇ ਗੰਗਿਆਓ ਫਿਰ ਕੋਟ ਉਟ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਇਆ ਇਹਨੇ ਕੱਢ ਲਿਆ ਸਾਰਾ ਹੀ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਉਹ ਤੇ ਗਾੜੀ ਖਾਤਾ ਵਿਹਲਾ ਠੀਕ ਆ ਤੇ ਆ ਅਸੀਂ ਵੇਖਿਆ ਵੀ ਇਹ ਖੇਤ ਦੇ ਆਂਦੇ ਮਹੀਨੇ ਨੂੰ ਮਿਲ ਜਨੇ ਤੁਹਾਨੂੰ ਤਿੰਨ ਮਹੀਨੇ ਹੋ ਜਦੇ ਕੋਈ ਪੈਸਾ ਨਹੀਂ ਇਹਨੂੰ ਮਿਲਿਆ ਆਉਂਦੀਆਂ ਫੇਰਾ ਮਾਰ ਕੇ ਚਲ ਜਨੇ ਠੀਕ ਆ ਸਾਰਾ ਖੇਤ ਇਹਨਾਂ ਸਾਰੇ ਬੰਦਿਆਂ ਨੇ ਕਬੜਾ ਕੀਤਾ ਵਾ ਨਾ ਕੱਲੇ ਦਾ ਲਾਉਣ ਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਵਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ 75 ਨੂੰ ਕੀ ਅਹੀਂ ਇਹ ਕਹਨ ਨਾ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਅਸੀਂ। ਏ ਕਦੀ ਆਦੇ ਬੰਸਰ ਜਾ ਉਹ ਕਦੀ ਅਸੀਂ ਮਤਲਬ ਕੀ ਹੋਏ ਅਕਾਊਂਟ ਦੇ ਪੈਸੇ ਜਮ੍ਹਾਂ ਕਰਾਏ ਅਸੀਂ ਆ ਬੰਸਰ ਚ ਦੇਣ ਜਾਈਏ। ਠੀਕ ਆ ਆ ਬੈਂਕ ਜਮ੍ਹਾਂ ਆ ਪੈਸੇ ਦੇਣਗੇ ਜਮ੍ਹਾਂ ਕਰਾਏ